ਪੰਜਾਬ ਦੇ ਇੱਕ ਹੋਰ ਮੰਤਰੀ ਦੀ ਕਥਿਤ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਸਥਾਨਕ ਸਰਕਾਰਾਂ ਬਾਰੇ ਮੰਤਰੀ ਬਲਕਾਰ ਸਿੰਘ ਦੀ ਵੀਡੀਓ ਦੱਸੀ ਜਾ ਰਹੀ ਹੈ। ਲੋਕਸਭਾ ਚੋਣਾਂ ਤੋਂ ਪਹਿਲਾਂ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ। ਵੱਡਾ ਸਵਾਲ ਹੈ ਕਿ ਸੀਐਮ ਮੰਤਰੀ ਦੇ ਖਿਲਾਫ ਕਾਰਵਾਈ ਕਰਨਗੇ, ਜਦਕਿ PTC News ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਇਸ ਵੀਡੀਓ ਦੀ ਤਸਦੀਕ ਨਹੀਂ ਕਰਦਾ। ਵਿਕਰਮ ਮਜੀਠੀਆ ਨੇ ਰਾਜਪਾਲ ਦੇ ਕੋਲ ਵੀਡੀਓ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਸੀ ਤੇ ਹੁਣ ਇਹ ਵੀਡੀਓ ਕਥਿਤ ਵੀਡੀਓ ਹੈ ਜੋ ਇਹ ਵਾਇਰਲ ਹੋ ਰਿਹਾ ਹੈ। ਸਥਾਨਕ ਸਰਕਾਰਾਂ ਮੰਤਰੀ ਬਲਕਾਰ ਸਿੰਘ ਦਾ ਇਹ ਵੀਡੀਓ ਦੱਸਿਆ ਜਾ ਰਿਹਾ ਹੈ ਤੇ ਇਹਨਾਂ ਸਭ ਦਰਮਿਆਨ ਇੱਕ ਸਵਾਲ ਇਹ ਬਣਿਆ ਹੋਇਆ ਹੈ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਕੋਈ ਕਾਰਵਾਈ ਕਰਨਗੇ ਜਾਂ ਫਿਰ ਨਹੀਂ, ਜਦਕਿ PTC News ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ। ਵਿਕਰਮ ਮਜੀਠੀਆ ਦੇ ਵੱਲੋਂ ਰਾਜਪਾਲ ਦੇ ਕੋਲ ਵੀਡੀਓ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਗਈ ਸੀ। ਜਾਣਕਾਰੀ ਦੀ ਸਾਂਝ ਪਾਉਣਗੇ ਸਾਡੇ ਸਹਿਯੋਗੀ ਪ੍ਰਭਮੀਤ ਸਾਡੇ ਨਾਲ ਜੁੜੇ ਨੇ। ਪ੍ਰਭਮੀਤ, ਕੀ ਕੁਝ ਜਾਣਕਾਰੀ ਇਸ ਕਥਿਤ ਵੀਡੀਓ ਸੰਬੰਧੀ?
ਦੇਖੋ ਰੁਚੀ, ਇਸ ਵਕਤ ਜਿਹੜਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਹੜਾ ਹੈ ਕਿ ਉਹ ਚਰਚਾ ਦਾ ਵਿਸ਼ਾ ਜਿਹੜਾ ਕਿ ਬਲਕਾਰ ਸਿੰਘ ਹੋਰੀ ਬਣ ਚੁੱਕੇ ਨੇ, ਕਿ ਜਿਸ ਤਰੀਕੇ ਦੇ ਨਾਲ ਚਰਚਾਵਾਂ ਹੋ ਰਹੀਆਂ, ਇਤਰਾਜ਼ਯੋਗ ਵੀਡੀਓ ਜਿਹੜੀ ਹੈ ਕਿ ਵਾਇਰਲ ਹੋਈ ਹੈ। ਹਾਲਾਂਕਿ ਕੁਝ ਮੀਡੀਆ ਸੈਂਟਰਾਂ ਨੂੰ ਜਿਹੜਾ ਹੈ ਕਿ ਇਹ ਖੁਦ ਫਾਰਵਰਡ ਕੀਤੀ ਗਈ ਹੈ, ਤੇ ਜਿਸ ਤੋਂ ਬਾਅਦ ਹੁਣ ਜਿਹੜਾ ਹੈ ਕਿ ਸਰਕਾਰ ਦੇ ਵਾਸਤੇ ਬੜੀ ਦੁਚਿੱਤੀ ਦੀ ਸਥਿਤੀ ਹੋ ਗਈ ਹੈ, ਜਿੱਥੇ ਇੱਕ ਪਾਸੇ ਅਰਵਿੰਦ ਕੇਜਰੀਵਾਲ ਹੋਰੀ ਪੰਜਾਬ ਦੀ ਫੇਰੀ ਤੇ ਕੱਲ ਭਲਕੇ ਜਿਹੜਾ ਕਿ ਆਪਣਾ ਪ੍ਰਚਾਰ ਸ਼ੁਰੂ ਕਰ ਰਹੇ ਨੇ ਤੇ ਅੱਜ ਵੀ ਉਹਨਾਂ ਨੇ ਸ਼ੁਰੂ ਕੀਤਾ, ਤੇ ਸਰਕਾਰ ਵਾਸਤੇ ਜਵਾਬ ਦੇਣਾ ਬਹੁਤ ਔਖਾ ਹੋ ਗਿਆ। ਪਰ ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਵੀ ਇਸ ਵੀਡੀਓ ਨੂੰ ਲੈ ਕੇ ਜਿਹੜਾ ਕਿ ਰਾਜਪਾਲ ਨੂੰ ਸ਼ਿਕਾਇਤ ਕੀਤੀ ਸੀਗੀ ਕਿ ਇਹ ਮਾਮਲਾ ਜਿਹੜਾ ਕਿ ਸਾਹਮਣੇ ਆ ਰਿਹਾ ਤੇ ਸਰਕਾਰ ਨੂੰ ਆਪਣਾ ਜਿਹੜਾ ਕਿ ਜਵਾਬ ਦੇਣਾ ਪਏਗਾ। ਪਰ ਹੁਣ ਜਿਸ ਤਰੀਕੇ ਦੇ ਨਾਲ ਤਸਵੀਰਾਂ ਵੀ ਜਿਹੜੀਆਂ ਕਿ ਨਸ਼ਰ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਚਰਚਾਵਾਂ ਜਿਹੜਾ ਕਿ ਉਹ ਹੁੰਦੀਆਂ ਪਈਆਂ ਨੇ, ਲਾਜ਼ਮੀ ਤੌਰ ਤੇ ਹੁਣ ਸਰਕਾਰ ਨੂੰ ਆ ਕੇ ਜਵਾਬ ਦੇਣਾ ਪਏਗਾ। ਹਾਲਾਂਕਿ ਇਲਜ਼ਾਮ ਜ਼ਰੂਰ ਲੱਗਨੇ ਕਿ ਨੌਕਰੀ ਦਾ ਲਾਲਚ ਦੇਣ ਦੇ ਬਹਾਨੇ ਨਾਲ ਜਿਹੜਾ ਹੈ ਕਿ ਇਹ ਸਾਰੀ ਵੀਡੀਓ ਦੇ ਪਿੱਛੇ ਜਿਹੜਾ ਹੈ ਕਿ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਹੈ। ਹਾਲਾਂਕਿ ਪੁਸ਼ਟੀ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਹੁੰਦੀ, ਪਰ ਸਵਾਲ ਜਿਹੜੇ ਨੇ ਕਿ ਉਹ ਵੱਡੇ ਖੜੇ ਹੋ ਗਏ ਨੇ। ਸਰਕਾਰ ਇਸ ਵਕਤ ਗਰਾਊਂਡ ਲੈਵਲ ਤੇ ਫੀਲਡ ਤੇ ਉਤਰੀ ਹੋਈ ਹੈ, 13-0 ਦੀ ਗੱਲ ਆਖ ਰਹੀ ਹੈ, ਲੋਕਸਭਾ ਚੁਣਾਵਾਂ ਦੇ ਮੱਦੇਨਜ਼ਰ ਉਮੀਦਵਾਰਾਂ ਦਾ ਪ੍ਰਚਾਰ ਕਰ ਰਹੀ ਹੈ, ਪਰ ਇਹਦੇ ਵਿੱਚ ਹੀ ਹੁਣ ਇਸ ਤਰੀਕੇ ਦੇ ਨਾਲ ਵਿਵਾਦ ਖੜਾ ਹੋ ਜਾਣਾ, ਵੀਡੀਓ ਦਾ ਸਾਹਮਣੇ ਆਣਾ ਸਰਕਾਰ ਵਾਸਤੇ ਬਹੁਤ ਔਖੀ ਜਿਹੜੀ ਹੈ ਕਿ ਉਹ ਸਥਿਤੀ ਬਣਦੀ ਜਾ ਰਹੀ ਹੈ।
ਬਿਲਕੁਲ ਪ੍ਰਮੀਤ, ਇਸ ਵੀਡੀਓ ਤੋਂ ਲੈ ਕੇ ਸਵਾਲ ਤਾਂ ਖੜੇ ਹੋ ਰਹੇ ਨੇ, ਜਦਕਿ ਸਾਡਾ ਵੀ ਇਹੀ ਸਵਾਲ ਹੈ ਕਿ ਹੁਣ ਕੀ ਸੀਐਮ ਮਾਨ ਕੋਈ ਕਾਰਵਾਈ ਕਰਨਗੇ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਦੇ ਇੱਕ ਹੋਰ ਮੰਤਰੀ ਲਾਲਚੰਦ ਕਟਾਰੂ ਚੱਕ ਦਾ ਵੀਡੀਓ ਵਾਇਰਲ ਹੋਇਆ ਸੀ, ਉਸ ਨੂੰ ਲੈ ਕੇ ਲਗਾਤਾਰ ਕਿਹਾ ਗਿਆ ਕਿ ਕਾਰਵਾਈ ਹੋਣੀ ਚਾਹੀਦੀ, ਹੋਣੀ ਚਾਹੀਦੀ ਹੈ, ਤੇ ਹੁਣ ਇੱਕ ਹੋਰ ਮੰਤਰੀ ਦੀ ਅਜਿਹੀ ਵੀਡੀਓ ਸਾਹਮਣੇ ਆ ਰਹੀ ਹੈ ਤੇ ਸਵਾਲ ਇਹੀ ਹੈ ਕਿ ਮੁੱਖ ਮੰਤਰੀ ਦੇ ਵੱਲੋਂ, ਕੀ ਪੰਜਾਬ ਸਰਕਾਰ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਜਾਂ ਫਿਰ ਨਹੀਂ?
ਰੁਚੀ, ਦੇਖੋ ਰੁਚੀ, ਸਵਾਲ ਸਭ ਤੋਂ ਵੱਡਾ ਇਹੀ ਹੈ, ਤੇ ਨਾਲ ਹੀ ਇੱਕ ਸਰਕਾਰ ਦਾ ਜਿਹੜਾ ਇੱਕ ਦਾਇਰਾ ਮਹਿਲਾ ਕਮਿਸ਼ਨ, ਜਿਹਦਾ ਇੱਕ ਸਭ ਤੋਂ ਇੱਥੇ ਜ਼ਿਕਰ ਕਰਨਾ ਬੇਹੱਦ ਜ਼ਰੂਰੀ ਹੈ, ਕਿ ਹੁਣ ਉਹ ਇੰਡੀਵਿਜੂਅਲ ਆਪ ਮੋਹਰੇ ਹੋ ਕੇ ਇਸ ਵੀਡੀਓ ਦਾ ਕਿਸੇ ਤਰੀਕੇ ਦੇ ਨਾਲ ਸੰਗਿਆਨ ਲੈਂਦਾ ਵੈ, ਕੀ ਇਹਦਾ ਇੰਪੈਕਟ ਪੈਂਦਾ ਵੈ, ਤੇ ਖਾਸ ਤੌਰ ਤੇ ਇਸ ਵਾਰ ਜੋ ਇਸ ਵੇਲੇ ਸਥਿਤੀ ਚੱਲਦੀ ਪਈ ਹੈ ਰਾਜਨੀਤਿਕ ਗਲਿਆਰਿਆਂ ਦੇ ਵਿੱਚ, ਸਿਆਸੀ ਪਾਰਟੀਆਂ ਵੀ ਇਹੀ ਕਹਿੰਦੀਆਂ ਪਈਆਂ ਨੇ ਕਿ ਇਸ ਵਾਰ ਜਿਹੜਾ ਹੈ ਕਿ ਉਹ ਵੀਡੀਓ ਤੇ ਚੁੱਪੀ ਸਾਧ ਕੇ ਮੁੱਖ ਮੰਤਰੀ ਵੱਲੋਂ ਨਹੀਂ ਸਰਨਾ, ਇਸ ਵੀਡੀਓ ਤੋਂ ਸਪਸ਼ਟੀਕਰਨ।
ਹਾਂਜੀ, ਠੀਕ ਹੈ ਪ੍ਰਮੀਤ, ਤੁਹਾਨੂੰ ਮੈਂ ਰੋਕਦੀ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਲੇਰ ਜੀ, ਇੱਕ ਵੀਡੀਓ, ਕਥਿਤ ਵੀਡੀਓ ਜੋ ਵਾਇਰਲ ਹੋ ਰਿਹਾ ਹੈ, ਇਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕੀ ਸਮਝਦੇ ਹੋ, ਕੀ ਸਵਾਲ ਨੇ?
ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਇਹਨਾਂ ਨੇ ਪੰਜਾਬ ਨੂੰ ਸ਼ਰਮਸਾਰ ਕਰਕੇ ਰੱਖਤਾ। ਆਏ ਦਿਨ ਇਹਨਾਂ ਦੇ ਮੰਤਰੀਆਂ ਦੇ, ਐਮਐਲਏਆਂ ਦੇ ਕਾਰਨਾਮੇ ਸਾਹਮਣੇ ਆ ਰਹੇ ਨੇ। ਪਹਿਲਾਂ ਕਟਾਰੂ ਚੱਕ ਸਾਹਿਬ ਨੇ ਜੋ ਕੁਝ ਕੀਤਾ ਉਹ ਲੋਕਾਂ ਦੇ ਸਾਹਮਣੇ ਹੈ। ਫਿਰ ਜਲਾਲਾਬਾਦ ਵਾਲੇ ਐਮਐਲਏ ਦੇ ਪਿਤਾ ਜੀ ਗੋਲਡੀ ਕੰਬੋਜ, ਉਹ ਤਾਂ ਕਿਸੇ ਤੇ ਝੂਠਾ 376 ਦਾ ਮੋਲੈਸਟੇਸ਼ਨ ਦਾ ਮੁਕੱਦਮਾ ਦਰਜ ਕਰਾ ਕੇ ਉੱਥੋਂ ਐਕਸਟੋਰਸ਼ਨ ਕਰਨੀ ਚਾਹੁੰਦੇ ਸੀ। ਤੇ ਹੁਣ ਇਹ ਜਿਹੜੇ ਮੰਤਰੀ ਸਾਹਿਬ ਜਲੰਧਰ ਦੇ, ਜਿਨ੍ਹਾਂ ਦੀ ਅੱਜ ਵੀਡੀਓ ਵਾਇਰਲ ਹੋਈ ਹੈ, ਤਾਂ ਅੱਜ ਮੇਰਾ ਸਿੱਧਾ ਸਿੱਧਾ ਅਰਵਿੰਦ ਕੇਜਰੀਵਾਲ ਨੂੰ ਸਵਾਲ ਹੈ ਕਿ ਇਹ ਨੇ ਤੁਹਾਡੇ 92 ਹੀਰੇ? ਕਿਉਂਕਿ ਪੰਜਾਬ ਦੇ ਵਿੱਚ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ, ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਨੇ, ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਬੂ ਲੱਗਿਆ ਹੈ। ਸੁਪਰੀਮ ਕੋਰਟ 'ਚ ਸਰਕਾਰ ਕਹਿੰਦੀ ਹੈ ਕਿ ਉਰੇ ਕਦੇ ਵੀ ਅੱਤਵਾਦੀ ਹਮਲਾ ਹੋ ਸਕਦਾ ਹੈ, ਤੇ ਆ ਇਹਨਾਂ ਦੇ ਮੰਤਰੀ ਆ ਕੁਛ ਕਰਨ ਦੇ ਵਿੱਚ ਰੁੱਝੇ ਨੇ, ਤਾਂ ਪੰਜਾਬ ਦਾ ਤਾਂ ਰੱਬ ਹੀ ਰਾਖਾ। ਸੋ ਹੁਣ ਚੁੱਪੀ ਸਾਧ ਕੇ ਨਹੀਂ ਸਰਨਾ। ਇਹ ਜਿਹੜਾ ਮੁੱਖ ਮੰਤਰੀ ਸਾਹਿਬ ਬੇਸ਼ਰਮੀ ਦਾ ਨਾਚ ਗੱਡੀ ਦੇ ਉੱਤੇ ਚੜ੍ਹ ਕੇ ਦਿਖਾਉਂਦੇ ਨੇ, ਕਦੇ ਉਹ ਤੀਰ ਛੱਡਦੇ ਨੇ, ਹੁਣ ਅੱਜ ਆ ਕੇ ਲੋਕਾਂ ਦੇ ਸਾਹਮਣੇ ਜਵਾਬ ਦੇਣ, ਆਪਣੇ ਮੰਤਰੀਆਂ ਦੀ ਕਰਤੂਤਾਂ ਤੇ ਜਵਾਬ ਦੇਣ, ਔਰ ਜੋ ਅੱਜ ਪੰਜਾਬ ਨੂੰ ਸ਼ਰਮਿੰਦਾ ਕਰ ਰਹੇ ਨੇ ਇਹ ਪੂਰੇ ਵਿਸ਼ਵ ਦੇ ਵਿੱਚ, ਉਹਦੇ ਤੇ ਆ ਕੇ ਸਪਸ਼ਟੀਕਰਨ ਦੇਣ।
ਬਿਲਕੁਲ ਕਲੇਰ ਜੀ, ਇਸ ਬਿਕਰਮ ਮਜੀਠੀਆ ਨੇ ਵੀਡੀਓ ਸੰਬੰਧੀ ਸ਼ਿਕਾਇਤ ਵੀ ਕੀਤੀ ਸੀ ਗਵਰਨਰ ਨੂੰ, ਤੇ ਹੁਣ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ ਮੰਤਰੀ ਉੱਤੇ?
ਅਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਕਿ ਐਸੇ ਲੋਕਾਂ ਨੂੰ ਭਜਾਇਆ ਜਾਵੇ ਹੁਣ ਪੰਜਾਬ ਤੋਂ, ਕਿਉਂਕਿ ਇਹਨਾਂ ਨੇ ਪੰਜਾਬੀਅਤ ਮਾਰ ਦੇਣੀ ਹੈ। ਜਿਸ ਤਰੀਕੇ ਦੇ ਕਾਰਨਾਮੇ ਲੋਕਾਂ ਦੇ ਸਾਹਮਣੇ ਆ ਰਹੇ ਨੇ, ਇਹਨਾਂ ਨੇ ਪੰਜਾਬ ਪੰਜਾਬੀਅਤ ਦਾ ਕਤਲ ਕਰ ਦਿੱਤਾ। ਸੋ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਦੇ ਖਿਲਾਫ ਇਹਦੀ ਹੁਣ ਇੱਕ ਮੁਹਿੰਮ ਵਿੱਢੇਗਾ ਔਰ ਇਸ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਭਜਾ ਕੇ ਸ਼ੰਭੂ ਟਪਾਇਆ ਜਾਊਗਾ ਔਰ ਪੰਜਾਬ ਤੇ ਮੁੜ ਕੇ ਇਹ ਲੋਕਾਂ ਨੂੰ ਵੜਨ ਨਹੀਂ ਦੇਣਾ। ਔਰ ਅਸੀਂ ਅਪੀਲ ਵੀ ਕਰਦੇ ਹਾਂ ਕਿ chief justice Punjab Haryana high court ਦੇ ਸੁਓ ਮੋਟੋ ਐਕਸ਼ਨ ਲੈਣ ਔਰ ਐਸੇ ਜਿਹੜੇ ਮੰਤਰੀ ਨੇ ਇਹਨਾਂ ਤੇ ਪਰਚਾ ਦਰਜ ਕਰਵਾਉਣ ਔਰ ਗਵਰਨਰ ਸਾਹਿਬ ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਇਹਨਾਂ ਦੇ ਅਹੁਦੇ ਤੋਂ ਬਰਖਾਸਤ ਕਰਨ।
ਠੀਕ ਹੈ, ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, ਆਪਣਾ ਪੱਖ ਰੱਖਣ ਦੇ ਲਈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਸਾਡੇ ਨਾਲ ਜੁੜੇ ਸੀ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਇਸ ਪੂਰੀ ਵੀਡੀਓ ਦਾ ਖੁਦ ਸੰਗਿਆਨ ਲੈਣ ਤੇ ਵੱਡਾ ਐਕਸ਼ਨ ਲੈਣ, ਤੁਰੰਤ ਅਹੁਦੇ ਤੋਂ ਇਸ ਮੰਤਰੀ ਨੂੰ ਬਰਖਾਸਤ ਕੀਤਾ ਜਾਏ। ਪ੍ਰਭਮੀਤ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ। ਪ੍ਰਭਮੀਤ, ਆਪਾਂ ਗੱਲ ਕਰ ਰਹੇ ਸੀ ਕਿ ਸਵਾਲ ਬਣਿਆ ਹੋਇਆ ਹੈ ਕਿ ਕੋਈ ਕਾਰਵਾਈ ਪੰਜਾਬ ਸਰਕਾਰ ਖੁਦ ਕਰੇਗੀ, ਕਿ ਕੋਈ ਨੋਟਿਸ ਲਏਗੀ, ਕੋਈ ਵੱਡਾ ਐਕਸ਼ਨ ਕਰੇਗੀ?
ਦੇਖੋ, ਬਿਲਕੁਲ ਰੁਚੀ, ਇਸ ਵਕਤ ਪਹਿਲਾਂ ਵੀ ਜਿੱਦਾਂ ਅਸੀਂ ਜ਼ਿਕਰ ਕੀਤਾ ਕਿ ਸਰਕਾਰ ਇਸ ਵਕਤ ਗਰਾਊਂਡ ਲੈਵਲ ਤੇ ਹੈ। ਖਾਸ ਤੌਰ ਤੇ ਇਹ ਮੰਤਰੀ ਦੀ ਜਿਸ ਤਰੀਕੇ ਦੇ ਨਾਲ ਵੀਡੀਓ ਸਾਹਮਣੇ ਆਈ ਹੈ, ਉਹ ਮੰਤਰੀ ਵੀ ਜਿਹੜਾ ਨੇ ਕਿ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਇੱਕ ਬੜੀ ਦੁਚਿੱਤੀ ਦੀ ਸਥਿਤੀ ਹੋ ਜਾਏਗੀ ਜਿਹੜਾ ਇੱਕ ਬੈਂਚਮਾਰਕ ਸੈੱਟ ਕਰਦੀ ਪਈ ਹੈ ਸਰਕਾਰ, ਜੋ ਗੱਲਾਂ ਕਹਿ ਰਹੀ ਹੈ, ਸਰਕਾਰ ਦੀ ਕਾਰਗੁਜ਼ਾਰੀ ਹੈ, ਪਰ ਇੰਨੇ ਵੱਡੇ ਇਲਜ਼ਾਮਾਂ ਨੂੰ ਲੈ ਕੇ ਹਾਲਾਂਕਿ ਸਰਕਾਰ ਨੂੰ ਕੁਝ ਵੀ ਇਹਦੇ ਤੇ ਜਿਹੜਾ ਕਿ ਜਵਾਬ ਦੇਣਾ ਚਾਹੀਦਾ। ਕਈ ਸਿਆਸੀ ਤੇ ਗਲਿਆਰਿਆਂ ਦੇ ਵਿੱਚ ਇਹ ਵੀ ਗੱਲਬਾਤ ਹੈ ਕਿ ਤੁਸੀਂ ਨਹੀਂ ਚਾਹੁੰਦੇ ਕਿ ਤੁਸੀਂ ਆਪਣੇ ਮੰਤਰੀ ਤੇ ਕਾਰਵਾਈ ਕਰੋ, ਬਟ ਕਿਸੇ ਤਰੀਕੇ ਦੇ ਨਾਲ ਕੋਈ ਸਵਾਲ ਜਵਾਬ ਕਿਸੇ ਚੀਜ਼ ਦਾ ਦਿਓ, ਸਪਸ਼ਟੀਕਰਨ ਦੇਣਾ ਚਾਹੀਦਾ। ਪਰ ਹੁਣ ਵੇਖਣਾ ਹੋਏਗਾ ਕਿ ਸਰਕਾਰ ਇਸ ਸਾਰੀ ਸਥਿਤੀ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਆਂਦੀ ਹੈ ਜਾਂ ਪਹਿਲਾਂ ਦੀ ਤਰ੍ਹਾਂ ਜਿਹੜਾ ਹੈ ਕਿ ਉਹ ਇਸ ਮਾਮਲੇ ਨੂੰ ਪੂਰੇ ਤਰੀਕੇ ਦੇ ਨਾਲ ਇਗਨੋਰ ਕੀਤਾ ਜਾਂਦਾ ਹੈ। ਤੇ ਦੂਸਰੇ ਪਾਸੇ ਹੀ ਦੇਖਣਾ ਹੋਏਗਾ ਕਿ ਹੁਣ ਵਿਰੋਧੀ ਧਿਰ ਇਸ ਵੀਡੀਓ ਨੂੰ ਲੈ ਕੇ ਕਿਸ ਤਰੀਕੇ ਦੇ ਸਵਾਲ ਜਵਾਬ ਕਰਦੇ ਨੇ। ਪਰ ਇੱਕ ਚੀਜ਼ ਲਾਜ਼ਮੀ ਹੈ ਰੁਚੀ ਕਿ ਗਰਾਊਂਡ ਲੈਵਲ ਤਰੀਕੇ ਦੇ ਨਾਲ ਪ੍ਰਚਾਰ ਹੋ ਰਿਹਾ, ਹਾਈ ਕਮਾਂਡ ਇੱਥੇ ਹੈ, ਸੈਂਟਰ ਦੀਆਂ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਵੀ ਇੱਥੇ ਨੇ, ਤੇ ਆਮ ਆਦਮੀ ਪਾਰਟੀ ਵਾਸਤੇ ਜਿਹੜਾ ਕਿ ਉਹ ਸਥਿਤੀ ਕੋਈ ਬਿਹਤਰ ਨਜ਼ਰ ਨਹੀਂ ਆਉਂਦੀ ਵੀ। ਲੋਕੀ ਵੀ ਇਹ ਜਿਹੜਾ ਕਿ ਉਹ ਲਾਜ਼ਮੀ ਤੌਰ ਤੇ ਜਿਹੜਾ ਕਿ ਸਵਾਲ ਕਰਨਗੇ ਤੇ ਬਾਕੀ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਣਗੇ ਕਿ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਬੈਕਗ੍ਰਾਉਂਡ ਕੀ ਹੈ ਤੇ ਮੌਜੂਦਾ ਸਮੇਂ ਦੇ ਵਿੱਚ ਉਹ ਕਿਸ ਤਰੀਕੇ ਦੇ ਨਾਲ ਲੋਕਾਂ 'ਚ ਵਿਚਰ ਰਹੇ ਨੇ ਤੇ ਕੀ ਉਹਨਾਂ ਦੀ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਹੈ।